ਸ੍ਰੀ ਜੇਠਾ ਜੀ ਨੇ ਸੇਵਾ ਕਰਨੀ। ਵਿਆਹ ਉਪਰੰਤ ਸ੍ਰੀ ਜੇਠਾ ਜੀ ਦੇ ਰਿਸ਼ਤੇਦਾਰ ਤਾਂ ਵਾਪਸ ਆਪਣੇ ਘਰਾਂ ਨੂੰ ਚਲੇ ਗਏ, ਪਰ ਆਪ ਜੀ ਆਪਣਾ ਜਵਾਈਆਂ ਵਾਲਾ ਮਾਣ-ਤਾਣ ਛੱਡ ਕੇ ਪਹਿਲੇ ਵਾਂਗੂੰ ਹੀ ਗੁਰੂ ਜੀ ਦੇ ਲੰਗਰ ਦੀ ਸੇਵਾ ਵਿੱਚ ਲੱਗੇ ਰਹੇ। ਲੰਗਰ ਦੀ ਸੇਵਾ ਤੋਂ ਬਿਨਾਂ ਸਦਾ ਹੀ ਗੁਰੂ ਜੀ ਦੀ ਆਗਿਆ ਵਿੱਚ ਤਤਪਰ ਰਹਿੰਦੇ ਅਤੇ ਕਦੀ ਵੀ ਆਪਣੇ ਰਿਸ਼ਤੇ ਦਾ ਮਾਣ ਨਾ ਕਰਦੇ। ਲਾਹੌਰ ਦੇ ਸੋਢੀ ਖੱਤਰੀਆਂ ਦਾ ਕ੍ਰੋਧ। ਗੁਰੂ ਜੀ ਨੇ ਸੰਮਤ ਸੋਲਾਂ ਸੌ ਸੋਲਾਂ ਬਿਕਰਮੀ ਵਿੱਚ ਬਾਉਲੀ ਦੀ ਕਾਰ ਆਰੰਭ ਕੀਤੀ। ਬਹੁਤ ਸਿੱਖ ਸੇਵਕ ਤੇ ਰਾਜ ਮਜ਼ਦੂਰ ਕੰਮ 'ਤੇ ਲੱਗ ਗਏ। ਹੋਰ ਸੇਵਾ ਤੋਂ ਉਪਰੰਤ ਜੇਠਾ ਜੀ ਵੀ ਹੋਰ ਸੇਵਕਾਂ ਨਾਲ ਟੋਕਰੀ ਚੁੱਕ ਕੇ ਮਿੱਟੀ ਢੋਂਦੇ ਰਹਿੰਦੇ ਸਨ। ਇਹਨਾਂ ਦਿਨਾਂ ਵਿੱਚ ਹਰਿਦੁਆਰ ਕੁੰਭ ਦਾ ਮੇਲਾ ਸੀ। ਲਾਹੌਰ ਦੀ ਸੰਗਤ ਵੀ ਕੁੰਭ ਇਸ਼ਨਾਨ ਵਾਸਤੇ ਹਰਿਦੁਆਰ ਨੂੰ ਜਾਂਦੀ ਹੋਈ ਗੋਇੰਦਵਾਲ ਆ ਠਹਿਰੀ। ਇਹ ਸੰਗਤ ਜਦ ਬਾਉਲੀ ਸਾਹਿਬ ਦੀ ਕਾਰ ਸੇਵਾ ਵੇਖਣ ਲੱਗੀ ਤਾਂ ਇਹਨਾਂ ਨੇ ਵੇਖਿਆ ਕਿ ਸ੍ਰੀ ਜੇਠਾ ਜੀ ਹੋਰ ਮਜ਼ਦੂਰਾਂ ਨਾਲ ਸਿਰ 'ਤੇ ਮਿੱਟੀ ਦੀ ਟੋਕਰੀ ਚੁੱਕੀ ਜਾ ਰਹੇ ਹਨ। ਇਹ ਵਡਿਆਈ ਦੇ ਅਭਿਲਾਖੀ ਗੁਰੂ ਜੀ ਦੇ ਜਵਾਈ ਤੇ ਆਪਣੀ ਕੁੱਲ ਦੇ ਮੁੰਡੇ ਦਾ ਇਹ ਮਜ਼ਦੂਰਾਂ ਵਾਲਾ ਹਾਲ ਵੇਖ ਕੇ ਬੜੇ ਹੈਰਾਨ ਤੇ ਕ੍ਰੋਧਾਤੁਰ ਹੋ ਗਏ। ਇਹਨਾਂ ਸੋਚਿਆ ਸੀ ਕਿ ਜੇਠਾ ਜੀ ਆਪਣੇ ਸਹੁਰੇ ਘਰ ਕਿਤੇ ਗਦੈਲੇ ਲਾ ਕੇ ਬੈਠਾ ਹੋਵੇਗਾ, ਪਰ ਇਸ ਨੂੰ ਮਿੱਟੀ ਢੋਂਦਾ ਵੇਖ ਕੇ ਹੈਰਾਨ ਦੇ ਹੈਰਾਨ ਰਹਿ ਗਏ। ਇਹ ਇਹਨਾਂ ਨੇ ਸ੍ਰੀ ਜੇਠਾ ਜੀ ਨੂੰ ਆਪਣੇ ਪਾਸ ਸੱਦ ਕੇ ਸੁੱਖ ਸਾਂਦ ਪੁੱਛੀ ਅਤੇ ਉਪਰੰਤ ਸਲਾਹ ਕਰਕੇ ਸਾਰੇ ਗੁਰੂ ਜੀ ਪਾਸ ਉਲਾਂਭਾ ਦੇਣ ਚਲੇ ਗਏ। ਸ੍ਰੀ ਗੁਰੂ ਅਮਰਦਾਸ ਜੀ ਆਪਣੇ ਨਿਵਾਸ ਅਸਥਾਨ 'ਤੇ ਬੈਠੇ ਸਨ। ਇਹ ਸਾਰੇ ਬਣੇ ਤਣੇ ਉੱਥੇ ਹੀ ਪਹੁੰਚ ਗਏ। ਕੁਝ ਕੁੜਮਾਚਾਰੀ ਦੀ ਕੁੜਮਾਚਾਰੀ ਦੇ ਅਹੰਕਾਰ ਕਰਕੇ ਅਤੇ ਕੁਝ ਸ੍ਰੀ ਜੇਠਾ ਜੀ ਦੀ ਮਾੜੀ ਹਾਲਤ ਵੇਖ ਕੇ ਇਹ ਗੁੱਸੇ ਨਾਲ ਭਰੇ ਹੋਏ ਬਿਨਾਂ ਕਿਸੇ ਸਤਿਕਾਰ ਦੇ ਗੁਰੂ ਜੀ ਨੂੰ ਆਖਣ ਲੱਗੇ।
ਕਿ ਤੁਸੀਂ ਇਹ ਚੰਗਾ ਨਹੀਂ ਕਰ ਕਰਦੇ, ਘਰ ਜਵਾਈ ਜਵਾਈ ਪਾਸੋਂ ਮਜ਼ਦੂਰਾਂ ਵਾਲਾ ਕੰਮ ਕਰਾਉਂਦੇ ਹੋ। ਉੱਚੀ ਕੁੱਲ ਦਾ ਜਾਤ ਜਾਤਕ ਹੈ, ਤਾਏ ਚਾਚਿਆਂ ਦੇ ਸ਼ਗਕੇ ਦੇ ਬੋਹੜ ਵਾਲਾ ਹੈ। ਤੁਸਾਂ ਇਸ ਨੂੰ ਕੀ ਜਾਣ ਕੇ ਟੋਕਰੀ ਢੋਣ ਦਾ ਕੰਮ ਦਿੱਤਾ ਹੋਇਆ ਹੈ? ਸਾਨੂੰ ਸ਼ਰੀਕ ਕੀ ਆਖਣਗੇ? ਜੇ ਤੁਸਾਂ ਇਸਦੀ ਕੋਈ ਜਵਾਈਆਂ ਭਾਈਆਂ ਵਾਲੀ ਇੱਜ਼ਤ ਨਹੀਂ ਕਰਨੀ ਸੀ ਤਾਂ ਇਸਨੂੰ ਘਰ ਹੀ ਭੇਜ ਦੇਣਾ ਸੀ। ਇਹਨਾਂ ਦੀਆਂ ਇਹ ਉਲਾਹਮੇ ਵਾਲੀਆਂ ਗੱਲਾਂ ਸੁਣ ਕੇ ਜਦ ਗੁਰੂ ਜੀ ਨੇ ਸ੍ਰੀ ਜੇਠਾ ਜੀ ਵੱਲ ਵੇਖਿਆ ਤਾਂ ਜੇਠਾ ਜੀ ਦਾ ਚਿਹਰਾ ਬੜਾ ਪ੍ਰਸੰਨ ਤੇ ਹਿਰਦੇ ਵਿੱਚ ਛਲਕਾਂ ਮਾਰ ਰਿਹਾ ਸੀ।